ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਇਸ ਦੀ ਰਹਿਮਾਈ ਹੇਟ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਡੇਰਾ ਬਾਬਾ ਨਾਨਕ ਏਰੀਆ ਦੇ ਵਿੱਚ ਇੱਕ ਕਾਤਲਾਨਾ ਹਮਲੇ ਨੂੰ ਬਟਾਲਾ ਪੁਲਿਸ ਨੇ ناکਾਮ ਕਰਦੇ ਹੋਏ ਚਾਰ ਮੁਲਜ਼ਮ ਗ੍ਰਿਫਤਾਰ ਕਰਤੇ ਅਤੇ ਇਹਦੇ ਚ ਹਥਿਆਰ ਵੀ ਬਰਾਮਦ ਕਰ ਲਏ ਬੇਸਿਕਲੀ 2 April ਨੂੰ ਜਿਹੜਾ ਸਾਡਾ ਫਤਿਹਗੜ ਚੂੜੀਆਂ ਸਬਡਿਵੀਜ਼ਨ ਹੈ ਉਥੇ ਪੁਲਿਸ ਨੂੰ ਇਨਫੋਰਮੇਸ਼ਨ ਸਿੱਗੀ ਬੇਸ ਔਨ ਬੋਥ ਹਿਊਮਨ ਐਂਡ ਟੈਕਨੀਕਲ ਇਨਪੁਟ ਸਿੱਗੀ ਉਸ ਇਨਫੋਰਮੇਸ਼ਨ ਤੇ ਬੇਸਿਸ ਤੇ ਇਹਨਾਂ ਨੇ ਇੱਕ ਮੋਟਰਸਾਈਕਲ ਨੂੰ ਇੰਟਰਸੈਪਟ ਕਰ ਲਿਆ ਤਾਂ ਉਥੇ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਉਹਦੇ ਚ ਇੱਕ ਦਾ ਨਾਮ ਸੀਗਾ ਅਭੀ ਮਸੀ ਐਂਡ ਦੂਜੇ ਦਾ ਨਾਮ ਸੀਗਾ ਇੰਦਰਾਸ ਮਸੀ ਉਹਦੇ ਇਹਨਾਂ ਕੋਲ ਇੱਕ ਮੈਗਜ਼ੀਨ ਐਂਡ ਕੁਝ ਹਰੂੰਦ ਬਰਾਮਦ ਹੋਏ ਸਿੱਗੇ ਜਦੋਂ ਇਹ ਰਿਕਵਰੀ ਹੋਈ ਇਨੀਸ਼ੀਅਲੀ ਅਸੀਂ ਆਰਮਜ਼ ਐਕਟ ਦੇ ਵਿੱਚ ਪਰਚਾ ਦਿੱਤਾ ਪਰ ਡੂਰਿੰਗ ਕੁਛ ਇੱਕ ਅਫਰ ਜਦੋਂ ਅਸੀਂ ਇਹਨਾਂ ਨੂੰ ਕੁਐਸਚਨਿੰਗ ਕੀਤੀ ਤਾਂ ਉਹਦੇ ਵਿੱਚ ਪ੍ਰੋਪਰ ਇੱਕ ਕਾਂਸਪੀਰੇਸੀ ਸਾਹਮਣੇ ਆਈ ਤਾਂ ਇਹਦੇ ਵਿੱਚ ਬੇਸਿਕਲੀ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਦੁਕਾਨਦਾਰ ਹੈ ਬੌਬੀ ਨਾਮ ਦਾ ਤਾਂ ਉਸ ਦੁਕਾਨਦਾਰ ਤੇ ਉਤੇ ਇੱਕ ਬਾਹਰ ਬੈਠਾ ਕ੍ਰਿਮੀਨਲ ਹੈ ਜੀਵਨ ਫੌਜੀ ਉਸਨੇ ਪਹਿਲਾਂ ਵੀ ਦੋ ਤਿੰਨ ਵਾਰੀ ਹਮਲੇ ਕਰਾਈ ਹੈ ਸੋ ਉਹ ਐਕਸਟਰਾ ਆਰਸਨ ਦੇ ਪੈਸੇ ਮੰਗਦਾ ਸੀਗਾ ਤਾਂ ਅੱਜ ਕੀ ਵੀ ਜਦੋਂ ਪਿੱਛੇ ਉਹ ਸਫਲ ਨਹੀਂ ਹੋਏ ਤਿੰਨ ਮੁਕੱਦਮੇ ਪਹਿਲਾਂ ਵੀ ਉਹਦੇ ਵਿੱਚ ਦਰਜ ਹੈਗੇ ਨੇ ਇੱਕ 89 ਨੰਬਰ ਮੁਕੱਦਮਾ 2023 ਦਾ ਇੱਕ 41 ਨੰਬਰ ਮੁਕੱਦਮਾ 2024 ਦਾ ਇੱਕ 96 ए भी 2024 ਦਾ ਤਾਂ ਪਹਿਲਾਂ ਵੀ ਤਿੰਨ ਵਾਰੀ ਉਸ ਦੁਕਾਨ ਤੇ ਹਮਲੇ ਹੋ ਚੁੱਕੇ ਨੇ ਤੇ ਚੌਥੀ ਵਾਰੀ ਜੀਵਨ ਫੌਜੀ ਨੇ ਇੱਕ ਛੜੀਅੰਤਰ ਰਚਾ ਸੀਗਾ ਤਾਂ ਇਹਦੇ ਵਿੱਚ ਇੱਕ ਬੰਦਾ ਹੈ ਇੱਕ ਸੁਖਨੂਰ ਸੂਬਾ ਉਨਰ オーਪਨ ਕੀਤਾ ਸੀਗਾ ਤਾਂ ਉਹਨੂੰ ਕਿਹਾ ਸੀਗਾ ਕਿ ਤੁਸੀਂ ਮੈਨੂੰ ਇੱਕ ਮੋਡਿਊਲ ਦੇ ਦਿਓ ਇੱਕ ਸ਼ੂਟਿੰਗ ਮੋਡਿਊਲ ਦੇ ਦਿਓ ਤਾਂ ਇਹ ਜਿਹੜਾ ਸੁਖਨੂਰ ਸੂਬਾ ਹੈ ਇਹਨਾਂ ਨੇ ਅਬੀ ਔਰ ਇੰਦਰਸ ਨੂੰ ਰਿਕਰੂਟ ਕਰ ਲਿਆ ਸੀਗਾ ਟੂ ਕੈਰੀ ਆਊਟ ਸ਼ੂਟਿੰਗ ਐਟ ਦ ਸ਼ਾਪ ਤੇ ਜਦੋਂ ਫੜੇਗੇ ਇੱਕ ਤਾਂ ਇਹਨਾਂ ਨੇ ਆਪਣਾ ਕਨੈਕਸ਼ਨ ਸੂਬੇ ਦੇ ਨਾਲ ਉਹ ਸਾਹਮਣੇ ਆਇਆ ਤਾਂ ਕਿ ਇੰਸਟਾਗ੍ਰਾਮ ਦੇ ਦੇ ਉਤੇ ਉਹਦੇ ਨਾਲ ਗੱਲ ਹੋ ਰਹੀ ਸੀਗੀ ਫਰਦਰ ਇਹ ਜਿਹੜਾ ਇਹਨਾਂ ਕੋਲ ਮੈਗਜ਼ੀਨ ਬਰਾਮਦ ਹੋਏ ਬਾਅਦ ਚ ਹਥਿਆਰ ਵੀ ਬਰਾਮਦ ਹੋਏ ਇਹ ਇਹਨਾਂ ਨੇ ਇੱਕ ਗਗਨਦੀਪ ਕਰਕੇ ਬੰਦਾ ਹੈ ਉਹਦੇ ਕੋਲੋਂ ਲੈ ਲਿਆ ਸੀਗਾ ਉਹ ਗਗਨਦੀਪ ਇੱਕ ਜਦੋਂ ਬਾਦਸ਼ਹ ਗ੍ਰਿਫਤਾਰ ਹੋਏ ਉੱਚ ਇਹ ਪਤਾ ਲੱਗਾ ਕਿ ਡਾਇਰੈਕਟ ਤਾਈਸੀਗਾ ਜੀਵਨ ਫੌਜੀ ਦੇ ਤਾਂ ਉਹਦੇ ਨਾਲ ਡਾਇਰੈਕਟ ਗੱਲਬਾਤ ਕਰਦਾ ਸੀਗਾ ਤਾਂ ਜੀਵਨ ਫੌਜੀ ਦੇ ਕੈਦ ਤੇ ਗਗਨਦੀਪ ਨੇ ਇਹ ਜਿਹੜਾ ਸ਼ੂਟਿੰਗ ਮੋਡਿਊਲ ਹੈ ਇਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਾਏ ਸੀਗੇ ਤਾਂ ਇਸ ਕੇਸ ਦੇ ਵਿੱਚ ਫਰਦਰ ਕੁਐਸਚਨਿੰਗ ਕਰਦੇ ਹੋਏ ਤਤਕਸ਼ ਕਰਦੇ ਹੋਏ ਇੱਕ ਹੋਰ ਐਂਟੀਟੀ ਹੈ ਅਮਰਪ੍ਰੀਤ ਕੁਮਾਰ ਉਹਨੂੰ ਵੀ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਹਨੇ 2 April ਨੂੰ ਉਸ ਦੁਕਾਨ ਤੇ ਉੱਤੇ ਜਾ ਕੇ ਰੈਕੀ ਕੀਤੀ ਸੀਗੀ ਦਿਸ ਇਜ਼ 1 ਡੇ ਬਿਫੋਰ ਦਾ ਵਿਜ਼ਿਟ ਆਫ ਆਨਰੇਬਲ ਗਵਰਨਰ ਤਾਂ ਇਹ ਬਹੁਤ ਚੰਗਾ ਕੰਮ ਹੋਇਆ ਤਾਂ ਆਪਰੇਸ਼ਨ ਨੂੰ ਓਵਰ ਆਲ ਲੀਡ ਕਰ ਰੇ ਸੀਗੇ ਸਾਡੇ ਐਸਪੀ ਡੀ ਸਾਹਿਬ ਡੀਐਸਪੀ ਫਤਿਹਗੜ ਚੋੜੀਆ ਇਹ ਉਹਨ ਜਿਹੜੀ ਸਾਡੀ ਡੇਰੇ ਵਾਲੀ ਟੀਮ ਹੈ ਡੀਐਸਪੀ ਕਨਸਰਨਡ ਐਂਡ ਐਸਐਚਓ ਕਨਸਰਨਡ ਉਹ ਵੀ ਇਹਦੇ ਚ ਸ਼ਾਮਿਲ ਸੀਗੇ ਸਾਡਾ ਜਿਹੜਾ ਸੀਆਈ ਸਟਾਫ ਆ ਇਦੇ ਚ ਹੁਣ ਤੱਕ ਜਿਹੜੀ ਰਿਕਵਰੀਜ਼ ਕੋਈਆਂ ਹੈ ਦੋ ਪਿਸਟਲ ਅਸੀਂ ਇਦੇ ਚ ਰਿਕਵਰ ਕਰ ਲਈਏ ਕੁਝ ਮੈਗਜ਼ੀਨਸ ਰਿਕਵਰ ਹੋਏ ਹੈ ਐਂਡ ਰੋਂ ਵੀ ਬਰਾਮਦ ਹੋਏ ਪਰਚਾ ਜਿਹੜਾ ਸ਼ੁਰੂ ਚ ਆਰਮਜ਼ ਐਕਟ ਦੇ ਵਿੱਚ ਅਸੀਂ ਦਰਜ ਕਰ ਲਿਆ ਸੀਗਾ ਉਹਦੇ ਵਿੱਚ ਮੁਤਲਕਾ ਜਿਹੜੇ ਸੈਕਸ਼ਨਸ ਹੈ ਬੀ ਐਨ ਐਸ ਦੇ 55 64 ਸਬਸੈਕਸ਼ਨ 2 ਸੈਕਸ਼ਨ 3 ਸਬਸੈਕਸ਼ਨ 5 ਔਰ 111 ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਇੱਕ ਸੈਕਸ਼ਨ ਹੁੰਦਾ ਹੈ ਬੀ ਐਨ ਐਸ ਦੇ ਵਿੱਚ ਉਹ ਅਸੀਂ ਇਹਦੇ ਵਿੱਚ ਇਨਵੋਕ ਕੀਤਾ ਹੈਗਾ ਇਹਦੇ ਵਿੱਚ ਗੌਰਤਲਬ ਗੱਲ ਇਹ ਹੈ ਕਿ ਪਿੱਛੇ ਵੀ ਇਹਨੇ ਤਿੰਨ ਇਨਸੀਡੈਂਟਸ ਉਤੇ ਕਰਾਏ ਸੀਗੇ ਆਲ 3 ਟਾਈਮਸ ਜਿਹੜੇ ਬੰਦੇ ਉਹਦੇ ਵਿੱਚ ਸ਼ਾਮਿਲ ਸੀਗੇ ਉਹ ਬਟਾਲਾ ਪੁਲਿਸ ਨੇ ਟਰੇਸ ਕਰ ਲਿਆ ਐਂਡ ਉਹਦੇ ਵਿੱਚ ਇੱਕਾधिक ਕੁਝ ਕੇਸਿਸ ਦੇ ਵਿੱਚ ਐਂਕਾਉਂਟਰ ਵੀ ਹੋਏ ਤਾਂ ਕੋਈ ਵੀ ਕੇਸ ਅਨਟਰੇਸ ਨਹੀਂ ਰਹਾ ਇਹ ਵਾਲਾ ਅਸੀਂ ਵਾਰਦਾਤ ਹੋਣ ਤੋਂ ਪਹਿਲਾਂ ਹੀ ਰੋਕ ਲਿਆ ਤਾਂ ਇਹਦੇ ਵਿੱਚ ਜਦੋਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ ਜਿਹੜੇ ਗਰਾਉਂਡ ਤੇ ਮੋਡਿਊਲ ਜੇ ਰਿਕਰੂਟ ਕਰਦੇ ਹੈ ਤਾਂ ਉਹਨਾਂ ਨੂੰ ਗੁੰਮਰਾ ਕਰਦੇ ਹੈ ਕੋਈ ਲਾਲਚ ਦਿੰਦੇ ਹੈ ਤਾਂ ਮੇਰੇ ਵੱਲੋਂ ਵੀ ਮੈਸੇਜ ਵੀ ਹੋਗਾ ਸਾਰੇ ਨੌਜਵਾਨਾਂ ਨੂੰ ਕਿ ਇਹੋ ਜਿਹੜਾ ਇਹ ਭੇਕਾਵਾ ਹੈ ਜਾਂ ਇਹ ਜਿਹੜੀ ਲਾਲਚ ਬੰਦੇ ਦਿੰਨੇ ਹੈ ਇਹਦੇ ਚ ਕੁਝ ਹਾਸਲ ਨਹੀਂ ਹੁੰਦਾ ਪਿੱਛੇ ਜਿੰਨੀ ਵੀ ਵਾਰਦਾਤਾਂ ਹੈਗੀਆਂ ਉਹਦੇ ਵਿੱਚ ਸਾਰੇ ਮੁਲਜ਼ਮ ਜੇਲ੍ਹ ਦੇ ਵਿੱਚ ਇਹ ਇਹਦੇ ਵਿੱਚ ਬੇਸਿਕਲੀ ਤਿੰਨ ਮੋਡਿਊਲ ਹੈ ਇੱਕ ਸ਼ੂਟਿੰਗ ਮੋਡਿਊਲ ਸੀਗਾ ਇੱਕ ਜਿਹਨੇ ਵੈਪਨ ਪ੍ਰੋਵਾਈਡ ਕਰਾ ਲਈਏ ਜਿਹੜਾ ਤੀਜਾ ਹੈ ਉਹਨੇ ਰਿਕੀ ਕਰ ਲਈ ਜਿਹੜਾ ਰਿਕੀ ਵਾਲਾ ਔਰ ਜਿਹੜਾ ਜਨੇ ਵੈਪਨ ਪ੍ਰੋਵਾਈਡ ਕਰਾ ਲਈ ਉਹ ਡਾਇਰੈਕਟ ਤਸੀਕੇ ਜੀਵਨ ਫੌਜੀ ਜੀ ਦਿਨਾਲ ਜਿਹੜਾ ਸ਼ੂਟਿੰਗ ਮੋਡਿਊਲ ਹੈ ਉਹ ਆਪਰੇਟ ਕਰ ਰਹਾ ਸੀਗਾ ਸੁਬਾ ਸੁਬਾ ਵੀ ਇੱਕ ਕ੍ਰਿਮਿਨਲ ਜੀ ਬਾਹਰ ਬੈਠਾ ਹੈ ਤਾਂ ਇਹ ਜੀਵਨ ਫੌਜੀ ਦੇ ਘਰ ਤੇ ਹੀ ਇਹ ਸਾਰਾ ਕਰਾਰ ਆ ਸੀਗਾ ਇਹ ਯੰਗ ਹੈ 20 ਤੋਂ 25 ਕਿਨਤੀ ਇਹ ਸੀਗੀ